ਸ੍ਰੀ ਵਾਹਿਗੁਰੂ ਸਾਹਿਬ ਜੀਓ ਸੋਰਠਿ ਮਹਲਾ ਪੰਜਵਾਂ ਅਬਨਾਸੀ ਜੀਨ ਕੋ ਦਾਤਾ ਸੇ ਮਰਦਾ ਸਭ ਮਲ ਖੋਈ ਗਣ ਨਿਦਾਨ ਭਗਤਨ ਕੋ ਬਰਤਨ ਬੇਰੇਲਾ ਪਾਵੇ ਕੋਈ ਅਬਨਾਸੀ ਜੀ ਅਨ ਕੋ ਦਤਾ ਸਿਮਰਤ ਸਭ ਮਲ ਖੋਈ ਗੋਣਾ ਨਿਦਾਨ ਭਗਤਨ ਕੋ ਬਰਤਨ ਬਿਰਲਾ ਪਾਵੇ ਕੋਈ ਮੇਰੇ ਮਨ ਜਪ ਗੁਰ ਗopal ਪ੍ਰਭ ਸੋਈ ਯਾ ਕੇ ਸਰਨ ਪਈ ਸੁਖ ਪਈ ਮਹੜ ਦੁੱਖ ਨ ਹੋਈ ਰਹਾ ਵਡ ਪਾਗੀ ਸਾਧ ਸੰਗ ਪ੍ਰਾਪਤ ਤੈਨ ਭੇਟ ਤਾ ਧਰਮਤ ਕੋਈ ਜਿਨ ਕੀ ਧੋਰ ਨਾਨਕ ਦਾਸ ਬਾਸੈ ਜਿਨ ਹਰਿ ਨਾਮ ਰਿਦੈ ਪਰੋਇ ਵਡ ਪਾ ਕੀ ਸਾਧ ਸੰਗ ਪਰਾਪਤ ਤਿਨ ਭੇਟਤ ਦਰਮਤ ਖੋਈ ਨਕੇ ਤੋਰ ਨਾਨਕ ਦਾਸ ਬਸੈ ਜਿਨ ਹਰ ਨਾਮ ਰਿਤ ਪਰੋਈ ਵਾਹਿਗੁਰਜ ਕਾ ਖਾਲਸਾ ਵਾਹਿਗੁਰਜ ਕੀ ਫਤਿਹ